ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਇੱਕ ਅਜਿਹੀ ਕਹਾਣੀ ਲੈ ਕੇ ਆਇਆ ਜਿਸ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਆਪਣੀਆਂ ਅੱਖਾਂ ਨਮ ਕਰ ਲਵੋਗੇ। ਸਾਡੇ ਸਮਾਜ ਦੀ ਇੱਕ ਅਜਿਹੀ ਸੱਚਾਈ, ਇੱਕ ਅਜਿਹਾ ਨਰਕ ਜਿਸ ਨੇ ਪੰਜਾਬ ਦੇ ਹੱਸਦੇ ਵਸਦੇ ਗੁਰੂ ਦੇ ਉਹਨਾਂ ਲੋਕਾਂ ਨੂੰ ਵੀ ਉਜਾੜ ਕੇ ਰੱਖ ਦਿੱਤਾ। ਇਹ ਕਹਾਣੀ ਹੈ ਸ਼ਰਧਾ ਅਤੇ ਨਸ਼ੇ ਦੀ, ਇੱਕ ਪਿਤਾ ਦੇ ਅੰਨ੍ਹੇ ਭਰੋਸੇ ਅਤੇ ਇੱਕ ਪੁੱਤਰ ਦੇ ਧੋਖੇ ਦੀ ਹੈ। ਇਹ ਕਹਾਣੀ ਹੈ ਇੱਕ ਪਿਓ ਅਤੇ ਪੁੱਤ ਅਤੇ ਉਸਦੇ ਪਵਿੱਤਰ ਰਿਸ਼ਤੇ ਦੀ, ਜਿਸ ਨੂੰ ਚਿੱਟੇ ਦੇ ਧੂੰਏਂ ਨੇ ਲਗਾਤਾਰ ਖਤਮ ਹੀ ਕਰ ਦਿੱਤਾ ਸੀ। ਧਿਆਨ ਨਾਲ ਸੁਣਿਓ। ਰਾਤ ਦਾ ਤੀਜਾ ਪਹਿਰ, ਅੰਮ੍ਰਿਤਸਰ ਸ਼ਹਿਰ ਦੀ ਇੱਕ ਹਨੇਰੀ ਬਦਬੂਦਾਰ ਗਲੀ, ਜਿੱਥੇ ਬਹੁਤ ਸਾਰੇ ਕੁੱਤੇ ਭੌਂਕ ਰਹੇ ਸਨ, ਉਸ ਗਲੀ ਦੇ ਵਿੱਚ ਬੰਦ ਕਮਰੇ ਦਾ ਇੱਕ ਦ੍ਰਿਸ਼। ਬਾਹਰ ਗਲੀ ਦੇ ਵਿੱਚ ਜੋ ਲਾਈਟ ਸੀ ਉਹ ਵੀ ਟੁੱਟੀ ਹੋਈ ਸੀ। ਕਮਰੇ ਦੇ ਅੰਦਰ ਇੱਕ ਮੈਲੇ ਜਿਹੇ ਪਸੀਨੇ ਨਾਲ ਭਿੱਜੇ ਹੋਏ ਗੱਦੇ ਤੇ ਤਕਰੀਬਨ ਤੇਈ ਚੌਵੀ ਸਾਲ ਦਾ ਇੱਕ ਨੌਜਵਾਨ ਬੈਠਾ ਹੈ। ਕਦੇ ਉਹ ਅੰਮ੍ਰਿਤਧਾਰੀ ਹੁੰਦਾ ਸੀ, ਪਰ ਅੱਜ ਉਸਦੇ ਵਾਲ ਖਿਲਰੇ ਹੋਏ ਨੇ, ਅੱਖਾਂ ਡੂੰਘੀਆਂ ਅੰਦਰ ਧੱਸ ਗਈਆਂ ਅਤੇ ਸਰੀਰ ਇੱਕ ਪਲ ਵੀ ਟਿਕ ਕੇ ਨਹੀਂ ਬੈਠ ਰਿਹਾ। ਉਹ ਬੁਰੀ ਤਰ੍ਹਾਂ ਕੰਬ ਰਿਹਾ ਹੈ। ਦੇਖਣ ਨੂੰ ਉਹ ਕਿਸੇ ਚੰਗੇ ਰੱਜੇ ਪੁੱਜੇ ਘਰ ਦਾ ਲੱਗਦਾ ਹੈ, ਪਰ ਉਸਦੀ ਹਾਲਤ ਕਿਸੇ ਭਿਖਾਰੀ ਤੋਂ ਵੀ ਬਦਤਰ ਹੋ ਚੁੱਕੀ ਹੈ। ਉਸ ਨੌਜਵਾਨ ਦੇ ਸਾਹਮਣੇ ਕੀ ਪਿਆ ਆ? ਇੱਕ ਲਾਈਟਰ, ਚਾਂਦੀ ਦੀ ਪੰਨੀ ਜਿਹਨੂੰ ਫੋਲ ਪੇਪਰ ਕਿਹਾ ਜਾਂਦਾ ਹੈ, ਇੱਕ ਮਰੋੜਿਆ ਹੋਇਆ ਟੁਕੜਾ ਅਤੇ ਉਸ ਪੰਨੀ ਤੇ ਪਈ ਹੈ ਚਿੱਟੇ ਦੀ ਇੱਕ ਛੋਟੀ ਜਿਹੀ ਪੁੜੀ, ਸਿਰਫ ਦੋ ਸੌ ਰੁਪਏ ਦੀ ਉਹ ਛੋਟੀ ਜਿਹੀ ਪੁੜੀ। ਤੇ ਜੋ ਸਭ ਚੀਜ਼ਾਂ ਤੋਂ ਹੈਰਾਨ ਕਰਨ ਵਾਲੀ ਸੀ ਉਹ ਇਹ ਹੈ ਕਿ ਉਸ ਦੇ ਨਸ਼ੇ ਦੀ ਪੁੜੀ ਜਿਹੜੀ ਹੈ ਉਹ ਬਿਲਕੁਲ ਨਾਲ ਪੰਜ ਪੰਜ ਸੌ ਦੇ ਨਵੇਂ ਨਕੋਰ ਨੋਟਾਂ ਦੀਆਂ ਗੱਡੀਆਂ ਪਈਆਂ ਹੋਈਆਂ ਸੀ ਤੇ ਨਸ਼ਾ ਇੱਕ ਪਾਸੇ ਤੇ ਪੈਸਾ ਇੱਕ ਪਾਸੇ, ਲੱਖਾਂ ਰੁਪਏ ਨਗਦ ਉਸ ਦੇ ਕੋਲ ਸਨ। ਇੱਕ ਪਾਸੇ ਲੱਖਾਂ ਰੁਪਏ, ਦੂਜੇ ਪਾਸੇ ਕੁਝ ਗ੍ਰਾਮ ਚਿੱਟਾ ਅਤੇ ਵਿਚਕਾਰ ਬੈਠਾ ਹੋਇਆ ਉਹ ਇੱਕ ਨੌਜਵਾਨ ਜਿਸ ਦੀ ਜਾਨ ਨਿਕਲ ਰਹੀ ਹੈ, ਉਸ ਨੂੰ ਬੁਰੀ ਤਰ੍ਹਾਂ ਤੋੜ ਲੱਗੀ ਹੋਈ ਹੈ। ਉਹ ਨਸ਼ੇੜੀ ਕੜਕ ਰਿਹਾ ਆ, ਉਸਦੇ ਹੱਥ ਇੰਨੇ ਕੰਬ ਰਹੇ ਨੇ, ਉਸ ਕੋਲ ਲਾਈਟਰ ਵੀ ਸਹੀ ਤਰ੍ਹਾਂ ਫੜਿਆ ਨਹੀਂ ਜਾ ਰਿਹਾ। ਉਹ ਬੁੜਬੁੜਾ ਰਿਹਾ ਆ, ਬਸ ਇੱਕ ਵਾਰ, ਇੱਕ ਵਾਰ ਲਾ ਲਵਾਂ, ਸਭ ਠੀਕ ਹੋਏਗਾ, ਸਾਰੇ ਦਰਦ ਠੀਕ ਹੋ ਜਾਣਗੇ। ਉਹ ਨੌਜਵਾਨ ਦੋਵੇਂ ਹੱਥਾਂ ਨਾਲ ਕੰਬਦੇ ਹੋਏ ਲਾਈਟਰ ਨੂੰ ਫੜਦਾ ਹੈ, ਪੰਨੀ ਨੂੰ ਚੁੱਕਦਾ ਆ, ਲਾਈਟਰ ਨੂੰ ਉਸਦੇ ਹੇਠਾਂ ਰੱਖਦਾ ਹੈ ਅਤੇ ਜਿਵੇਂ ਹੀ ਉਹ ਉਸ ਜ਼ਹਿਰ ਦੇ ਧੂੰਏਂ ਨੂੰ ਆਪਣੇ ਅੰਦਰ ਖਿੱਚਣ ਲਈ ਤਿਆਰ ਹੁੰਦਾ ਹੈ ਤੇ ਝੁਕਦਾ, ਠੀਕ ਉਸੇ ਪਲ ਉਸ ਬੰਦ ਕਮਰੇ ਦੇ ਵਿੱਚ ਐਸਾ ਹੋਇਆ ਕਿ ਉਸਦੇ ਹੱਥੋਂ ਲਾਈਟਰ ਛੁੱਟ ਕੇ ਜ਼ਮੀਨ ਤੇ ਡਿੱਗ ਪੈਂਦਾ ਆ। ਉਹਦੀਆਂ ਅੱਖਾਂ ਫੱਟ ਕੇ ਖੁੱਲ੍ਹੀਆਂ ਰਹਿ ਜਾਂਦੀਆਂ ਨੇ। ਉਹ ਆਪਣੇ ਵਾਲ ਪੁੱਟਦਾ, ਪਾਗਲਾਂ ਵਾਂਗ ਚੀਕਾਂ ਮਾਰਨ ਲੱਗ ਜਾਂਦਾ, ਇਹੋ ਜਿਹਾ ਬਿਹੇਵ ਕਰਦਾ ਹੈ ਕਿ ਜਿਵੇਂ ਕਿ ਉਸ ਨੂੰ ਸ਼ਾਇਦ ਕਿਸੇ ਬਹੁਤ ਵੱਡੇ ਝਟਕੇ ਨੇ ਝੰਜੋੜ ਕੇ ਰੱਖ ਦਿੱਤਾ ਹੋਵੇ, ਬਹੁਤ ਜ਼ਿਆਦਾ ਕਿ ਉਹ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿ ਦਰਦ ਨਾਲ ਚੀਖ ਰਿਹਾ ਹੋਵੇ। ਆਖਰ ਕੌਣ ਸੀ ਉਹ ਨੌਜਵਾਨ? ਇੱਕ ਅੰਮ੍ਰਿਤਧਾਰੀ ਗੁਰਸਿੱਖ ਦਾ ਪੁੱਤ ਨਸ਼ੇੜੀ ਕਿਵੇਂ ਬਣਿਆ? ਉਸ ਕੋਲ ਇਹ ਲੱਖਾਂ ਰੁਪਏ ਨਗਦ ਕਿੱਥੋਂ ਆਏ? ਉਸਨੇ ਇਹ ਪੈਸਾ ਕਿੱਥੋਂ ਲਿਆਂਦਾ ਸੀ? ਸਭ ਤੋਂ ਵੱਡਾ ਸਵਾਲ ਹੈ। ਜਦੋਂ ਉਹ ਸਾਰੇ ਪੈਸਿਆਂ ਦਾ ਚਿੱਟਾ ਪੀਣ ਲੱਗਿਆ ਤਾਂ ਉਸ ਬੰਦ ਕਮਰੇ ਦੇ ਵਿੱਚ ਅਜਿਹਾ ਕੀ ਹੋਇਆ ਕਿ ਉਸਨੇ ਨਸ਼ਾ ਕਰਨ ਦੀ ਬਜਾਏ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸ ਕਹਾਣੀ ਦੇ ਨਾਲ ਤੁਹਾਨੂੰ ਜੋੜਦੇ ਹਾਂ, ਯੂਕੇ ਦੇ ਵਿੱਚ ਰਹਿੰਦੇ ਇੱਕ Nihang Singh ਦੇ ਨਾਲ ਇਹ ਕਹਾਣੀ ਜੁੜਦੀ ਹੈ। ਇਹ ਕਹਾਣੀ ਜਿਹੜੀ ਹੈ ਉਸ Nihang Singh ਦੇ ਪੁੱਤਰ ਦੀ ਹੈ। ਸ੍ਰੀ Darbar Sahib ਵਿਖੇ ਭੇਟਾ ਕੀਤੇ ਜਾਣ ਵਾਲੇ ਇੱਕ ਸੋਨੇ ਦੇ ਰੁਮਾਲਾ ਸਾਹਿਬ ਨੂੰ ਉਸ ਰੁਮਾਲਾ ਸਾਹਿਬ ਦੇ ਨਾਲ ਜਿਸ ਨੂੰ ਇੱਕ ਨਸ਼ੇੜੀ ਪੁੱਤਰ ਨੇ ਗੁਰੂ ਘਰ ਭੇਟਾ ਕਰਨ ਦੀ ਬਜਾਏ ਸੁਨਿਆਰੇ ਦੇ ਕੋਲ ਮਹਿੰਗੇ ਭਾਅ ਦੇ ਵਿੱਚ ਵੇਚ ਦਿੱਤਾ ਸੀ। ਤੇ ਇਸ ਕਹਾਣੀ ਦੇ ਹਰ ਇੱਕ ਰਾਜ ਤੋਂ ਪਰਦਾ ਚੁੱਕਦੇ ਆ। ਇਹ ਕਹਾਣੀ ਬਹੁਤ ਭਾਵੁਕ ਹੈ, ਇਸ ਨੂੰ ਪੂਰਾ ਜ਼ਰੂਰ ਸੁਣਿਓ ਤੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਤੇ ਨਾਲ ਲੱਗਦੀ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਹਰ ਰੋਜ਼ ਸਾਡੀ ਨਵੀਂ ਤਾਜ਼ਾ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਰੂਹ ਕੰਬਾਊ ਜਿਹੜੀ ਕਹਾਣੀ, ਜਿਹੜੀ ਕਿ ਤੁਹਾਨੂੰ ਵੀ ਤੁਹਾਡੀਆਂ ਅੱਖਾਂ ਨੂੰ ਵੀ ਨਮ ਹੋਣ ਤੋਂ ਨਹੀਂ ਰੋਕ ਸਕਦੀ। ਇਸ ਕਹਾਣੀ ਨੂੰ ਸ਼ੁਰੂ ਕਰਦੇ ਹਾਂ ਯੂਕੇ ਦੇ ਸ਼ਹਿਰ ਸਾਊਥ ਹਾਲ ਤੋਂ ਸਰਦਾਰ ਸਰਤਾਜ ਸਿੰਘ, ਜਿਸ ਦੀ ਉਮਰ ਸੱਠ ਸਾਲ ਦੀ ਉਮਰ ਸੀ, ਉੱਚਾ ਲੰਮਾ ਕੱਦ, ਨੀਲਾ ਬਾਣਾ, ਸਿਰ ਤੇ ਦੁਮਾਲਾ ਸਜਿਆ ਹੋਇਆ। ਸਰਤਾਜ ਸਿੰਘ ਇੱਕ ਪੱਕਾ Nihang Singh ਹੈ। ਪੱਚੀ ਸਾਲ ਪਹਿਲਾਂ ਜਦੋਂ ਪੰਜਾਬ ਦੇ ਹਾਲਾਤ ਮਾੜੇ ਹੋਏ, ਉਹ ਆਪਣੀ ਜਾਨ ਬਚਾ ਕੇ ਜੇਬ ਦੇ ਵਿੱਚ ਸਿਰਫ ਕੁਝ ਪਾਉਂਡ ਲੈ ਕੇ ਯੂਕੇ ਗਿਆ, ਜਿੱਥੇ ਉਸਨੇ ਟਰੱਕ ਚਲਾਏ, ਧੱਕੇ ਖਾਧੇ, ਪਰ ਆਪਣੀ ਸਿੱਖੀ ਕਦੇ ਵੀ ਨਹੀਂ ਛੱਡੀ। ਬਹੁਤ ਭਾਵੇਂ ਮੋੜ ਆਏ, ਪਰ ਉਸਨੇ ਆਪਣੀ ਸਿੱਖੀ ਨੂੰ ਕਦੇ ਵੀ ਨਹੀਂ ਤਿਆਗਿਆ। ਹੌਲੀ ਹੌਲੀ ਗੁਰੂ ਨੇ ਮਿਹਰ ਕੀਤੀ, ਯੂਕੇ ਦੇ ਵਿੱਚ ਉਸਦਾ ਆਪਣਾ ਟਰਾਂਸਪੋਰਟ ਪੱਕਾ ਹੋ ਗਿਆ ਤੇ ਨਾਲ ਹੋਰ ਸਾਈਡ ਬਿਜ਼ਨਸ ਉਸਨੇ ਸ਼ੁਰੂ ਕਰ ਲਏ। ਹੁਣ ਅੰਮ੍ਰਿਤ ਵੇਲੇ ਉੱਠਣ ਵਾਲਾ, ਬਾਣੀ ਦਾ ਨਿਤਨੇਮੀ, ਗੁਰੂ ਦਾ ਸੱਚਾ ਸਿੱਖ, ਉਸਨੇ ਯੂਕੇ ਦੇ ਵਿੱਚ ਰਹਿੰਦਿਆਂ ਵੀ ਆਪਣੇ ਨਿਹੰਗ ਬਾਣੇ ਨੂੰ ਕਦੀ ਦਾਗ ਨਹੀਂ ਲੱਗਣ ਦਿੱਤਾ ਸੀ। ਸਰਤਾਜ ਸਿੰਘ ਦਾ ਪਰਿਵਾਰ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਰਹਿੰਦਾ ਸੀ। ਉਹਦੀ ਪਤਨੀ ਅਤੇ ਉਸਦਾ ਇੱਕੋ ਇੱਕ ਪੁੱਤਰ ਬਾਈ ਸਾਲਾ ਜਸਕਰਨ ਸਿੰਘ, ਜਿਸ ਨੂੰ ਪਿਆਰ ਦੇ ਨਾਲ ਜੱਸਾ ਕਹਿੰਦੇ ਸਨ। ਜੱਸਾ ਵੀ ਆਪਣੇ ਪਿਓ ਵਾਂਗ ਹੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ। ਛੇ ਸਾਲ ਪਹਿਲਾਂ ਜਦੋਂ ਸਰਤਾਜ ਸਿੰਘ ਪੰਜਾਬ ਆਇਆ ਤੇ ਦੋਵਾਂ ਪਿਓ ਪੁੱਤਾਂ ਨੇ ਇਕੱਠੇ ਹੀ ਅੰਮ੍ਰਿਤ ਛਕਿਆ ਸੀ। ਜੱਸਾ ਵੀ ਸਵੇਰੇ ਉੱਠ ਕੇ ਨਿਤਨੇਮ ਕਰਦਾ, ਦਸਤਾਰ ਸਜਾਉਂਦਾ। ਸਰਤਾਜ ਸਿੰਘ ਜਦੋਂ ਵੀ ਯੂਕੇ ਤੋਂ ਫੋਨ ਕਰਦਾ, ਉਹ ਆਪਣੇ ਪੁੱਤ ਦੀ ਗੁਰਬਾਣੀ ਦਾ ਪਾਠ ਸੁਣ ਕੇ ਹੋਰ ਵੀ ਖੁਸ਼ ਹੋ ਜਾਂਦਾ, ਚਿੱਤ ਜਿਹੜਾ ਸੀ ਜਮਾਂ ਚਕਾਚੌਂਧ ਹੋ ਜਾਂਦਾ। ਉਹ ਆਪਣੀ ਕਮਾਈ ਦਾ ਵੱਡਾ ਹਿੱਸਾ ਪੰਜਾਬ ਭੇਜਦਾ ਪੁੱਤ ਦੀ ਪੜ੍ਹਾਈ ਲਈ, ਘਰ ਦੇ ਖਰਚੇ ਲਈ। ਜੱਸਾ ਉਸਦੇ ਬੁਢਾਪੇ ਦਾ ਇੱਕੋ ਇੱਕ ਸਹਾਰਾ ਸੀ, ਜੋ ਉਸਦਾ ਇੱਕ ਮਾਣ ਵੀ ਸੀ। ਪਰ Nihang Singh ਪਿਤਾ ਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਬਿਲਕੁਲ ਵੀ ਉਹਨੂੰ ਭਿਣਕ ਨਹੀਂ ਸੀ ਕਿ ਉਸ ਦੀ ਪਿੱਠ ਪਿੱਛੇ ਕੀ ਹੋ ਰਿਹਾ ਹੈ। ਪੰਜਾਬ ਵਿੱਚ ਉਸ ਦਾ ਗੁਰਸਿੱਖ ਪੁੱਤ, ਉਸ ਦਾ ਉਹ ਅੰਮ੍ਰਿਤਧਾਰੀ ਜੱਸਾ ਕਿਸ ਨਰਕ ਦੀ ਦਲਦਲ ਦੇ ਵਿੱਚ ਧੱਸ ਚੁੱਕਿਆ ਹੈ, ਸ਼ਾਇਦ ਉਸ ਨੂੰ ਇਸ ਗੱਲ ਦਾ ਇਲਮ ਨਹੀਂ ਸੀ। ਇਹ ਸਭ ਕੁਝ ਸ਼ੁਰੂ ਹੋਇਆ ਦੋ ਸਾਲ ਪਹਿਲਾਂ, ਜਦੋਂ ਜੱਸਾ ਯੂਨੀਵਰਸਿਟੀ ਦੀ ਪੜ੍ਹਾਈ ਲਈ ਆਪਣੇ ਪਿੰਡ ਤੋਂ ਸ਼ਹਿਰ ਆਇਆ, ਜਿੱਥੇ ਹੋਸਟਲ ਦੇ ਵਿੱਚ ਉਸ ਦੀ ਦੋਸਤੀ ਕੁਝ ਅਜਿਹੇ ਵਿਗੜੇ ਹੋਏ ਕੁਝ ਲੋਕਾਂ ਦੇ ਨਾਲ, ਅਮੀਰ ਜ਼ਾਦਿਆਂ ਦੇ ਨਾਲ ਹੁੰਦੀ ਹੈ, ਜਿਨ੍ਹਾਂ ਲਈ ਨਸ਼ਾ ਕਰਨਾ ਇੱਕ ਸ਼ੌਂਕ ਅਤੇ ਇੱਕ ਸਟੇਟਸ ਸਿੰਬਲ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਮਾੜੀ ਹੋਈ ਜਿਹੜੀ ਲੋਕਾਂ ਦੀ ਕਿਸਮਤ ਜਾਂ ਕੁਝ ਲੋਕਾਂ ਦੇ ਮਾੜੇ ਸ਼ੌਂਕ ਜੋ ਉਹਨਾਂ ਦੀ ਕਿਸਮਤ ਨੂੰ ਮਾੜਾ ਬਣਾ ਦਿੰਦੇ ਨੇ। ਪਹਿਲਾਂ ਪਹਿਲਾਂ ਜੱਸਾ ਉਹਨਾਂ ਨੂੰ ਬਹੁਤ ਰੋਕਦਾ ਰਿਹਾ, ਪਰ ਆਪਣੀ ਦਸਤਾਰ ਦੀ, ਆਪਣੇ ਅੰਮ੍ਰਿਤ ਦੀ ਦੁਹਾਈ ਦਿੰਦਾ ਰਿਹਾ। ਪਰ ਦੋਸਤਾਂ ਦੇ ਰੋਜ਼-ਰੋਜ਼ ਦੇ ਮਿਹਣਿਆਂ ਤੋਂ ਤੰਗ ਆ ਕੇ, ਓਏ ਜੱਸਿਆ ਤੂੰ ਤਾਂ ਬਾਪੂ ਦਾ ਘੋਟਣਾ ਆ, ਇੱਕ ਵਾਰ ਟਰਾਈ ਕਰਕੇ ਦੇਖ, ਕੁਝ ਨਹੀਂ ਹੁੰਦਾ, ਇਹ ਤਾਂ ਬਸ ਥਕਾਵਟ ਲਾਹੁੰਦੀ। ਇਹ ਗੱਲਾਂ ਸੁਣ ਸੁਣ ਕੇ ਹੁਣ ਜੱਸਾ ਬਹੁਤ ਜ਼ਿਆਦਾ ਤੰਗ ਆ ਚੁੱਕਿਆ ਤੇ ਇੱਕ ਵਾਰ ਉਸਨੇ ਉਸਦੀ ਜ਼ਿੰਦਗੀ ਤਬਾਹ ਕਰ ਦਿੱਤੀ। ਸ਼ਰਾਬ ਤੋਂ ਸ਼ੁਰੂ ਹੋਈ ਗੱਲ ਭੁੱਕੀ ਅਫੀਮ ਤੋਂ ਹੁੰਦੀ ਹੋਈ ਚਿੱਟੇ ਡਰੱਗ ਤੱਕ ਪਹੁੰਚ ਗਈ। ਜੱਸੇ ਨੂੰ ਪਤਾ ਹੀ ਨਹੀਂ ਲੱਗਿਆ ਉਹ ਸ਼ੌਂਕ ਹੁਣ ਆਦਤ ਬਣ ਚੁੱਕਿਆ ਸੀ, ਉਹ ਆਦਤ ਹੁਣ ਉਸਦੇ ਸਰੀਰ ਦੀ ਤੋੜ ਬਣ ਚੁੱਕਿਆ ਸੀ। ਪਿਛਲੇ ਛੇ ਮਹੀਨਿਆਂ ਤੋਂ ਜੱਸਾ ਇਸ ਨਸ਼ੇ ਦਾ ਪੱਕਾ ਆਦੀ ਸੀ। ਉਸ ਦਾ ਨਿਤਨੇਮ ਛੁੱਟ ਗਿਆ, ਉਸ ਦਾ ਅੰਮ੍ਰਿਤ ਵੇਲਾ ਛੁੱਟ ਗਿਆ। ਹੁਣ ਉਹ ਸਵੇਰੇ ਉੱਠਦਾ ਤਾਂ ਸੀ, ਉਹਦੇ ਹੱਥ ਕੰਬਦੇ ਸੀ, ਉਹਦਾ ਸਰੀਰ ਟੁੱਟਦਾ ਸੀ, ਤੋੜ ਲੱਗਦੀ ਸੀ, ਉਹਨੂੰ ਸਿਰਫ ਨਸ਼ਾ ਹੀ ਨਸ਼ਾ ਚਾਹੀਦਾ ਸੀ। ਉਹ ਆਪਣੀ ਮਾਂ ਨੂੰ ਝੂਠ ਬੋਲਦਾ ਸੀ ਤੇ ਅੱਜ ਕਾਲਜ ਦੇ ਵਿੱਚ ਫੀਸ ਭਰਨੀ ਹੈ, ਅੱਜ ਦੋਸਤ ਦਾ ਜਨਮ ਦਿਨ ਹੈ, ਪਾਰਟੀ ਲਈ ਪੈਸੇ ਚਾਹੀਦੇ ਨੇ। ਉਸ ਦੀ ਮਾਸੂਮ ਮਾਂ ਜੋ ਪਿੰਡ ਵਿੱਚ ਇਕੱਲੀ ਰਹਿੰਦੀ ਸੀ, ਉਸ ਨੂੰ ਆਪਣੇ ਪੁੱਤ ਤੇ ਪੂਰਾ ਭਰੋਸਾ ਸੀ। ਉਹ ਆਪਣੇ ਪਤੀ ਸਰਤਾਜ ਸਿੰਘ ਵੱਲੋਂ ਭੇਜੇ ਪੈਸਿਆਂ ਦੇ ਵਿੱਚੋਂ ਪੈਸੇ ਕੱਢ ਕੇ ਜੱਸੇ ਨੂੰ ਭੇਜ ਦਿੰਦੀ ਸੀ। ਪਰ ਯੂਕੇ ਤੋਂ ਆਇਆ ਪੈਸਾ ਵੀ ਇਸ ਚਿੱਟੇ ਦੇ ਨਸ਼ੇ ਅੱਗੇ ਬਹੁਤ ਥੋੜ੍ਹਾ ਲੱਗ ਰਿਹਾ ਸੀ। ਜਦੋਂ ਪੈਸੇ ਮੁੱਕ ਗਏ, ਜੱਸੇ ਨੇ ਘਰ ਦਾ ਸਮਾਨ ਵੇਚਣਾ ਹੀ ਸ਼ੁਰੂ ਕਰ ਦਿੱਤਾ। ਆਪਣੀ ਮਾਂ ਦੇ ਗਹਿਣੇ, ਟਰੰਕ ਵਿੱਚ ਪਏ ਵਿਆਹ ਦੇ ਕੀਮਤੀ ਸੂਟ, ਘਰ ਦਾ ਟੀਵੀ, ਸਭ ਕੁਝ ਵੇਚ ਦਿੱਤਾ। ਪਰ ਚਿੱਟੇ ਦਾ ਨਸ਼ਾ ਅਜਿਹਾ ਭਿਆਨਕ ਸੀ ਕਿ ਸਭ ਕੁਝ ਜਿਹੜਾ ਹੈ ਘੱਟ ਪੈ ਗਿਆ ਸੀ। ਹੁਣ ਜੱਸਾ ਪਿੰਡ ਦੇ ਸਭ ਤੋਂ ਵੱਡੇ ਨਸ਼ਾ ਤਸਕਰਾਂ ਦੇ ਨਾਲ ਮਿਲ ਚੁੱਕਿਆ ਸੀ। ਸ਼ੇਰੇ ਦੇ ਕਰਜ਼ੇ ਹੇਠ ਦਬ ਚੁੱਕਿਆ ਸੀ, ਜੋ ਕਿ ਉਸ ਦਾ ਨਸ਼ਾ ਪੂਰਾ ਕਰਦਾ ਸੀ। ਸ਼ੇਰੇ ਨੇ ਪਹਿਲਾਂ ਤਾਂ ਉਸ ਨੂੰ ਉਧਾਰ ਨਸ਼ਾ ਦਿੱਤਾ, ਪਰ ਹੁਣ ਰਕਮ ਦੋ ਲੱਖ ਰੁਪਏ ਤੱਕ ਪਹੁੰਚ ਗਈ ਸੀ। ਸ਼ੇਰੇ ਨੇ ਉਸ ਨੂੰ ਘੇਰ ਲਿਆ ਅਤੇ ਧਮਕੀ ਦਿੱਤੀ, ਜੇ ਤੂੰ ਮੇਰੇ ਪੈਸੇ ਵਾਪਸ ਨਾ ਦਿੱਤੇ ਤਾਂ ਮੈਂ ਤੈਨੂੰ ਜਾਨੋਂ ਮਾਰ ਦਿਆਂਗਾ। ਦੋ ਦਿਨਾਂ ਦੇ ਅੰਦਰ ਅੰਦਰ ਮੇਰੇ ਦੋ ਲੱਖ ਰੁਪਏ ਵਾਪਸ ਕਰ ਦੇ, ਨਹੀਂ ਤਾਂ ਤੇਰੇ ਯੂਕੇ ਵਾਲੇ ਨਿਹੰਗ ਬਾਪੂ ਨੂੰ ਤੇਰੀਆਂ ਸਾਰੀਆਂ ਕਰਤੂਤਾਂ ਦੱਸ ਦਿਆਂਗਾ, ਤੇਰੀਆਂ ਵੀਡੀਓ ਮੇਰੇ ਕੋਲ ਪਈਆਂ ਨੇ, ਉਸ ਨੂੰ ਭੇਜ ਦਿਆਂਗਾ ਤੇ ਉਹ ਤੈਨੂੰ ਜਾਨੋਂ ਮਾਰ ਦੇਵੇਗਾ। ਜੱਸਾ ਪੂਰੀ ਤਰ੍ਹਾਂ ਫਸ ਚੁੱਕਿਆ ਸੀ, ਘਬਰਾ ਚੁੱਕਿਆ ਸੀ, ਪਰ ਹੁਣ ਘਰ ਦੇ ਵਿੱਚ ਵੇਚਣ ਲਈ ਇੱਕ ਤੀਲਾ ਵੀ ਨਹੀਂ ਸੀ ਬਚਿਆ। ਉਹ ਪਾਗਲਾਂ ਵਾਂਗ ਕਮਰੇ ਦੇ ਵਿੱਚ ਘੁੰਮਦਾ, ਉਸ ਨੂੰ ਨਸ਼ੇ ਦੀ ਤੋੜ ਲੱਗਦੀ ਅਤੇ ਜਾਨ ਦਾ ਖਤਰਾ ਵੀ ਬਹੁਤ ਸੀ। ਠੀਕ ਉਸੇ ਵੇਲੇ ਜਦੋਂ ਬਰਬਾਦੀ ਦੇ ਆਖਰੀ ਸਿਰੇ ਤੇ ਖੜਾ ਸੀ, ਉਸ ਦੇ ਫੋਨ ਦੀ ਘੰਟੀ ਵੱਜਦੀ ਹੈ। ਸਕਰੀਨ ਤੇ ਲਿਖਿਆ ਆ ਰਿਹਾ ਸੀ, ਬਾਪੂ ਜੀ ਯੂਕੇ ਕਾਲਿੰਗ। ਜੱਸੇ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਬਾਪੂ ਦਾ ਫੋਨ ਉਹ ਡਰਦਾ ਹੋਇਆ ਚੁੱਕਦਾ। ਉਸਨੇ ਡਰਦੇ-ਡਰਦੇ ਫੋਨ ਚੁੱਕਿਆ ਤੇ ਆਪਣੀ ਆਵਾਜ਼ ਨੂੰ ਜਿੰਨਾ ਹੋ ਸਕੇ ਠੀਕ ਕਰਦਿਆਂ ਆਖਿਆ, ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੋਂ ਸਰਤਾਜ ਸਿੰਘ ਦੀ ਭਾਰੀ ਪਰ ਅੱਜ ਖੁਸ਼ੀ ਨਾਲ ਭਰੀ ਆਵਾਜ਼ ਆਈ, ਪੁੱਤ ਜੱਸਿਆ, ਫਤਿਹ ਪ੍ਰਵਾਨ ਕਰੇ। ਪੁੱਤ, ਅੱਜ ਤੈਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦੇਣੀ ਹੈ। ਤੈਨੂੰ ਯਾਦ ਹੈ ਮੈਂ ਇੱਥੇ ਯੂਕੇ ਦੀ ਜੋ ਨਾਗਰਿਕਤਾ ਸਿਟੀਜ਼ਨਸ਼ਿਪ ਲਈ ਅਰਜ਼ੀ ਪਾਈ ਸੀ, ਉਹ ਅੱਜ ਗੁਰੂ ਰਾਮਦਾਸ ਜੀ ਦੀ ਕਿਰਪਾ ਹੋ ਗਈ, ਉਹ ਆਪਣੀ ਅਰਜ਼ੀ ਮਨਜ਼ੂਰ ਹੋ ਗਈ ਹੈ। ਜੱਸੇ ਨੇ ਰੁੱਖੀ ਜਿਹੀ ਆਵਾਜ਼ ਦੇ ਵਿੱਚ ਕਿਹਾ, ਮੁਬਾਰਕਾਂ ਬਾਪੂ ਜੀ। ਉਸ ਦਾ ਦਿਮਾਗ ਦੋ ਲੱਖ ਦੇ ਵਿੱਚ ਹੀ ਫਸਿਆ ਹੋਇਆ ਸੀ। ਸਰਤਾਜ ਸਿੰਘ ਨੇ ਅੱਗੇ ਕਿਹਾ, ਪੁੱਤ, ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਇੱਕ ਸੁਖਨਾ ਸੁਖੀ ਸੀ। ਮੈਂ ਅਰਦਾਸ ਕੀਤੀ ਸੀ, ਜਿਸ ਦਿਨ ਮੇਰਾ ਇਹ ਕੰਮ ਹੋਇਆ ਮੈਂ ਸੱਚਖੰਡ ਸ੍ਰੀ Darbar Sahib ਲਈ ਇੱਕ ਖਾਸ ਸੇਵਾ ਭੇਜਾਂਗਾ। ਪੁੱਤ, ਮੈਂ ਪਿਛਲੇ ਛੇ ਮਹੀਨਿਆਂ ਤੋਂ ਇੱਕ ਲੰਡਨ ਦੇ ਸਭ ਤੋਂ ਮਾਹਰ ਕਾਰੀਗਰਾਂ ਤੋਂ ਖਾਲਸ ਸੋਨੇ ਦੀਆਂ ਤਾਰਾਂ ਨਾਲ ਬੁਣਿਆ ਇੱਕ ਬਹੁਤ ਹੀ ਕੀਮਤੀ ਰੁਮਾਲਾ ਸਾਹਿਬ ਤਿਆਰ ਕਰਵਾਇਆ। ਇਹ ਸ਼ਬਦ ਸੁਣ ਕੇ ਜੱਸੇ ਦੇ ਕੰਨ ਖੜੇ ਹੋ ਗਏ। ਕੀ ਸੋਨੇ ਦਾ ਰੁਮਾਲਾ ਸਾਹਿਬ? ਹਾਂ ਪੁੱਤ, ਬਾਪੂ ਨੇ ਕਿਹਾ, ਬਹੁਤ ਭਾਰੀ ਅਤੇ ਬੜਾ ਕੀਮਤੀ ਹੈ। ਅੱਜ ਹੀ ਇੱਥੋਂ ਖਾਸ ਜਹਾਜ਼ ਰਾਹੀਂ ਪਾਰਸਲ ਕਰਵਾ ਦਿੱਤਾ ਆ। ਦੋ ਤਿੰਨ ਦਿਨਾਂ ਤੱਕ ਤੈਨੂੰ ਪਿੰਡ ਦੇ ਪਤੇ ਤੇ ਮਿਲ ਜਾਵੇਗਾ। ਮੇਰੀ ਇੱਛਾ ਹੈ ਕਿ ਤੂੰ ਮੇਰਾ ਅੰਮ੍ਰਿਤਧਾਰੀ ਪੁੱਤਰ ਇਸ ਨੂੰ ਆਪਣੇ ਹੱਥਾਂ ਨਾਲ ਪੂਰੀ ਮਰਿਆਦਾ ਦੇ ਨਾਲ ਮੇਰੇ ਵੱਲੋਂ ਸ੍ਰੀ Darbar Sahib ਵਿਖੇ ਭੇਟਾ ਕਰਕੇ ਆਵੇਂ। ਮੈਂ ਚਾਹੁੰਦਾ ਇਹ ਸੇਵਾ ਤੇਰੇ ਹੱਥੋਂ ਹੋਵੇ, ਤੂੰ ਕਰ ਦੇਂਗਾ ਨਾ ਪੁੱਤ? ਜਦੋਂ ਸਰਤਾਜ ਨੇ ਇਹ ਗੱਲ ਕਹੀ ਤਾਂ ਜੱਸੇ ਦਾ ਗਲਾ ਸੁੱਕ। ਉਸਦੇ ਕੰਨਾਂ ਵਿੱਚ ਬਾਪੂ ਦੀ ਸ਼ਰਧਾ ਨਹੀਂ, ਸਗੋਂ ਸੋਨੇ ਦੀ ਕੀਮਤ ਘੁੰਮ ਰਹੀ ਸੀ। ਉਸਦੇ ਦਿਮਾਗ ਵਿੱਚ ਇੱਕ ਸ਼ੈਤਾਨੀ ਖਿਆਲ ਆਇਆ। ਉਸ ਨੂੰ ਸ਼ੇਰੇ ਦੇ ਦੋ ਲੱਖ ਰੁਪਏ ਦੇਣੇ ਯਾਦ ਆ ਰਹੇ ਸੀ। ਵਾਰੀ-ਵਾਰੀ ਸ਼ੇਰੇ ਦਾ ਉਸ ਨੂੰ ਖਿਆਲ ਆ ਰਿਹਾ ਸੀ। ਉਹਨੇ ਕੰਬਦੀ ਹੋਈ ਆਵਾਜ਼ ਦੇ ਵਿੱਚ ਕਿਹਾ, ਹਾਂ ਬਾਪੂ ਜੀ, ਜਿਵੇਂ ਤੁਹਾਡਾ ਹੁਕਮ, ਤੁਸੀਂ ਫਿਕਰ ਨਾ ਕਰੋ, ਮੈਂ ਭੇਟਾ ਜ਼ਰੂਰ ਕਰਾਂਗਾ। ਫੋਨ ਕੱਟਣ ਤੋਂ ਬਾਅਦ ਜੱਸਾ ਇੱਕ ਪਲ ਲਈ ਚੁੱਪ ਰਿਹਾ। ਉਸਦੇ ਅੰਦਰ ਇੱਕ ਲੜਾਈ ਛਿੜ ਗਈ। ਇੱਕ ਪਾਸੇ ਉਸਦਾ ਗੁਰਸਿੱਖ ਜ਼ਮੀਰ ਸੀ, ਦੂਜੇ ਪਾਸੇ ਨਸ਼ੇ ਦੀ ਭੁੱਖ ਅਤੇ ਮੌਤ ਦਾ ਡਰ। ਨਸ਼ੇ ਦੀ ਭੁੱਖ ਜਿੱਤ ਗਈ। ਉਸਦੇ ਚਿਹਰੇ ਤੇ ਇੱਕ ਸ਼ੈਤਾਨੀ ਮੁਸਕਰਾਹਟ ਆਈ। ਉਹਨੇ ਆਪਣੀ ਸਮੱਸਿਆ ਦਾ ਹੱਲ ਜਿਵੇਂ ਲੱਭ ਹੀ ਲਿਆ ਸੀ। ਤਿੰਨ ਦਿਨਾਂ ਬਾਅਦ ਉਹ ਕੀਮਤੀ ਪਾਰਸਲ ਜਿਹੜਾ ਪਹੁੰਚਿਆ। ਜੱਸੇ ਨੇ ਕਮਰਾ ਬੰਦ ਕਰਕੇ ਜਦੋਂ ਉਸ ਡੱਬੇ ਨੂੰ ਖੋਲ੍ਹਿਆ ਤਾਂ ਉਸ ਦੀਆਂ ਅੱਖਾਂ ਜਿਹੜੀਆਂ ਸੀ ਚੁੰਧਿਆ ਗਈਆਂ। ਰੁਮਾਲਾ ਸਾਹਿਬ ਸੱਚਮੁੱਚ ਸੋਨੇ ਦਾ ਸੀ। ਉਹ ਇੰਨਾ ਸੁੰਦਰ ਸੀ, ਉਸ ਤੇ ਸੋਨੇ ਦੀਆਂ ਤਾਰਾਂ ਨਾਲ ਧੰਨ ਧੰਨ ਰਾਮਦਾਸ ਗੁਰ ਬੜੀ ਬਾਰੀਕੀ ਦੇ ਨਾਲ ਲਿਖਿਆ ਸੀ। ਉਹ ਇੰਨਾ ਕੀਮਤੀ ਸੀ ਕਿ ਜੱਸੇ ਨੇ ਅਜਿਹੀ ਚੀਜ਼ ਪਹਿਲਾਂ ਕਦੇ ਵੀ ਨਹੀਂ ਸੀ ਦੇਖੀ। ਹੁਣ ਜੱਸੇ ਦੇ ਮੂਹਰੇ ਹੋਰ ਲਾਲਚ ਆ ਗਿਆ।
ਇੱਕ ਪਲ ਲਈ ਉਸ ਦਾ ਜ਼ਮੀਰ ਜਾਗਿਆ। ਉਸਨੇ ਆਪਣੇ ਅੰਮ੍ਰਿਤਧਾਰੀ ਹੋਣ ਦਾ ਖਿਆਲ ਕੀਤਾ, ਆਪਣੇ ਪਿਓ ਦਾ ਭਰੋਸਾ ਉਹਨੇ ਜਿੱਤਣ ਦੀ ਗੱਲ ਸੋਚੀ, ਪਰ ਉਸ ਪਵਿੱਤਰ ਰੁਮਾਲੇ ਨੂੰ ਛੂਹਿਆ, ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਠੀਕ ਉਸੇ ਵੇਲੇ ਉਸਦੇ ਫੋਨ ਤੇ ਸ਼ੇਰੇ ਦਾ ਮੈਸੇਜ ਆਇਆ ਕਿ ਜੱਸਿਆ, ਅੱਜ ਆਖਰੀ ਦਿਨ ਹੈ, ਸ਼ਾਮ ਤੱਕ ਪੈਸੇ ਨਾ ਪਹੁੰਚੇ ਤਾਂ ਤਿਆਰ ਰਹੀਂ, ਤੇਰੇ ਨਿਹੰਗ ਬਾਪੂ ਨੂੰ ਤੇਰੀ ਪਹਿਲੀ video ਭੇਜ ਰਿਹਾ ਹਾਂ। ਇਹ ਮੈਸੇਜ ਨੇ ਉਸਦੇ ਜ਼ਮੀਰ ਨੂੰ ਕੁਚਲ ਕੇ ਰੱਖ ਦਿੱਤਾ। ਉਸਦੇ ਸਰੀਰ ਵਿੱਚ ਨਸ਼ੇ ਦੀ ਤੋੜ ਉੱਠਣ ਲੱਗੀ। ਉਸਨੇ ਫੈਸਲਾ ਕੀਤਾ ਕਿ ਉਹ ਪਵਿੱਤਰ ਰੁਮਾਲਾ ਸਾਹਿਬ ਚੁੱਕਿਆ, ਉਸ ਨੂੰ ਬੇਇੱਜ਼ਤੀ ਨਾਲ ਇੱਕ ਪਲਾਸਟਿਕ ਦੇ ਕਾਲੇ ਲਿਫਾਫੇ ਦੇ ਵਿੱਚ ਤੁੰਨਿਆ ਅਤੇ ਬੈਗ ਦੇ ਵਿੱਚ ਰੱਖ ਲਿਆ। ਅਗਲੀ ਸਵੇਰ ਜਦੋਂ ਘਰੋਂ ਤਿਆਰ ਹੋ ਕੇ ਨਿਕਲਿਆ, ਉਸ ਦੀ ਮਾਂ ਨੇ ਪੁੱਛਿਆ, ਪੁੱਤ ਅੱਜ ਫਿਰ ਸ਼ਹਿਰ ਚੱਲਿਆ ਨਾ? ਜੱਸੇ ਨੇ ਝੂਠ ਬੋਲਿਆ, ਹਾਂ ਮਾਂ, ਬਾਪੂ ਜੀ ਨੇ ਇੱਕ ਜ਼ਰੂਰੀ ਅਮਾਨਤ ਭੇਜੀ ਹੈ, Darbar Sahib ਮੱਥਾ ਟੇਕਣ ਜਾ ਰਿਹਾ ਹਾਂ। ਮਾਂ ਨੇ ਖੁਸ਼ ਹੋ ਕੇ ਉਸਦੇ ਸਿਰ ਤੇ ਹੱਥ ਫੇਰਿਆ, ਜਿੰਦਾ ਵਸਦਾ ਰਹਿ ਮੇਰਾ ਪੁੱਤ, ਗੁਰੂ ਰਾਮਦਾਸ ਜੀ ਅੱਗੇ ਸਾਡੇ ਲਈ ਵੀ ਅਰਦਾਸ ਕਰੀਂ। ਜੱਸਾ ਅੰਮ੍ਰਿਤਸਰ ਸ਼ਹਿਰ ਪਹੁੰਚਿਆ। ਜਦੋਂ ਬੱਸ ਸਟੈਂਡ ਤੇ ਬਾਹਰ ਜਾ ਕੇ ਨਿਕਲਿਆ ਤਾਂ ਸਾਹਮਣੇ ਹੀ ਸ੍ਰੀ Darbar Sahib ਦਾ ਰਸਤਾ ਜਾ ਰਿਹਾ ਸੀ। ਗੁਰੂ ਘਰ ਤੋਂ ਕੀਰਤਨ ਦੀ ਮਿੱਠੀ ਧੁਨੀ ਆ ਰਹੀ ਸੀ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਉਸਦੇ ਪੈਰ ਇੱਕ ਪਲ ਲਈ ਰੁਕੇ। ਉਸ ਨੂੰ ਲੱਗਿਆ ਜਿਵੇਂ ਗੁਰੂ ਸਾਹਿਬ ਆਪ ਉਸ ਨੂੰ ਬੁਲਾ ਰਹੇ ਹੋਣ, ਪਰ ਉਸਦੇ ਦਿਮਾਗ ਦੇ ਵਿੱਚ ਸ਼ੇਰੇ ਦੀ ਧਮਕੀ, ਨਸ਼ੇ ਦੀ ਤਲਬ ਨੇ ਉਹਨੂੰ ਹੋਰ ਕੁਝ ਵੀ ਸੁਝਣ ਨਾ ਦਿੱਤਾ। Darbar Sahib ਜਾਣ ਦੀ ਬਜਾਏ ਉਸਦੇ ਨੇੜੇ ਤੰਗ ਗਲੀਆਂ ਦੇ ਵਿੱਚ ਬਣੇ ਸੁਨਿਆਰਿਆਂ ਦੇ ਬਾਜ਼ਾਰ, ਸਰਾਫਾ ਬਾਜ਼ਾਰ ਵੱਲ ਮੁੜ ਜਾਂਦੇ ਨੇ। ਉਹ ਇੱਕ ਪੁਰਾਣੀ ਹੇਠਾਂ ਬਣੀ ਦੁਕਾਨ ਤੇ ਪਹੁੰਚਿਆ, ਜਿੱਥੇ ਕਿ ਸਰਾਫ ਜਵੈਲਰਜ਼ ਨੇ ਜਦੋਂ ਜੱਸੇ ਨੂੰ ਦੇਖਿਆ, ਜੋ ਭਾਵੇਂ ਨਸ਼ੇੜੀ ਲੱਗ ਰਿਹਾ ਸੀ ਪਰ ਸਿਰ ਤੇ ਦਸਤਾਰ ਸਜਾਈ ਹੋਈ ਸੀ, ਉਸ ਨੂੰ ਲੱਗਿਆ ਕੋਈ ਆਮ ਗਾਹਕ ਹੈ। ਆਓ ਜੀ, ਕੀ ਸੇਵਾ ਕਰੀਏ? ਹੁਣ ਜਿਵੇਂ ਹੀ ਜਵੈਲਰ ਨੇ ਜੱਸੇ ਨੂੰ ਬੁਲਾਇਆ, ਜੱਸੇ ਨੇ ਇੱਧਰ ਉੱਧਰ ਦੇਖਿਆ, ਉਹ ਪੱਕਾ ਕੀਤਾ ਕਿ ਕੋਈ ਉਸ ਨੂੰ ਦੇਖ ਨਾ ਰਿਹਾ ਹੋਵੇ ਅਤੇ ਡਰਦੇ ਡਰਦੇ ਬੈਗ ਵਿੱਚੋਂ ਉਹ ਕਾਲਾ ਲਿਫਾਫਾ ਕੱਢਿਆ। ਜਿਵੇਂ ਹੀ ਉਹ ਰੁਮਾਲਾ ਸਾਹਿਬ ਕੱਢਿਆ, ਸਰਾਫ ਦੀਆਂ ਅੱਖਾਂ ਹੈਰਾਨੀ ਨਾਲ ਫਟ ਗਈਆਂ। ਉਹ ਸਰਾਫ ਵੀ ਜਾਣਦਾ ਸੀ ਕਿ ਇਹ ਕੀ ਚੀਜ਼ ਹੈ। ਉਸਨੇ ਆਪਣੀ ਜ਼ਿੰਦਗੀ ਵਿੱਚ ਇੰਨੀ ਬਾਰੀਕ ਕਾਰੀਗਰੀ ਅਤੇ ਇੰਨਾ ਖਾਲਸ ਸੋਨਾ ਕਦੇ ਵੀ ਨਹੀਂ ਸੀ ਦੇਖਿਆ। ਭਾਈ ਸਾਹਿਬ, ਇਹ ਤਾਂ ਗੁਰੂ ਘਰ ਦੀ ਪਵਿੱਤਰ ਅਮਾਨਤ ਹੈ, ਇਹ ਤੁਹਾਡੇ ਕੋਲ ਕਿੱਥੋਂ ਆਈ? ਤੁਸੀਂ ਇਸ ਨੂੰ ਵੇਚਣਾ ਆ? ਸਰਾਫ ਨੇ ਸ਼ੱਕ ਨਾਲ ਪੁੱਛਿਆ। ਉਸ ਦੀ ਆਵਾਜ਼ ਵਿੱਚ ਹੈਰਾਨੀ ਘੱਟ ਅਤੇ ਲਾਲਚ ਬਹੁਤ ਜ਼ਿਆਦਾ ਸੀ। ਜੱਸੇ ਦੀ ਤੋੜ ਹੁਣ ਉਸਦੇ ਦਿਮਾਗ ਤੇ ਹਾਵੀ ਹੋ ਰਹੀ ਸੀ। ਉਸ ਨੂੰ ਜਲਦੀ ਤੋਂ ਜਲਦੀ ਪੈਸੇ ਚਾਹੀਦੇ ਸੀ। ਉਹ ਗੁੱਸੇ ਨਾਲ ਬੋਲਿਆ, ਤੂੰ ਸਵਾਲ ਨਾ ਪੁੱਛ, ਇਹ ਮੇਰੇ ਪਿਓ ਦਾ ਹੈ, UK ਤੋਂ ਆਇਆ ਹੈ, ਮੈਨੂੰ ਘਰ ਵਿੱਚ ਸਖਤ ਲੋੜ ਹੈ, ਪੈਸਿਆਂ ਦੀ ਲੋੜ ਹੈ, ਤੂੰ ਬਸ ਇਸ ਦੀ ਕੀਮਤ ਦੱਸ। ਸਰਾਫ ਤੁਰੰਤ ਸਮਝ ਗਿਆ ਕਿ ਇਹ ਬੰਦਾ ਮਜਬੂਰ ਹੈ ਅਤੇ ਨਸ਼ੇੜੀ ਲੱਗਦਾ ਹੈ। ਉਸਨੇ ਸੋਚਿਆ, ਇਹ ਸੌਦਾ ਤਾਂ ਰੱਬ ਨੇ ਆਪ ਝੋਲੀ ਪਾਇਆ ਹੈ। ਉਸਨੇ ਰੁਮਾਲੇ ਨੂੰ ਤੋਲਿਆ, ਸੋਨੇ ਨੂੰ ਪਰਖਿਆ। ਦੇਖੋ ਜੀ, ਇਹ ਤਾਂ ਹੈ ਬੇਸ਼ਕੀਮਤੀ, ਪਰ ਬਾਜ਼ਾਰ ਵਿੱਚ ਇਸ ਦਾ ਕੋਈ ਖਰੀਦਦਾਰ ਨਹੀਂ ਹੈ। ਇਹ ਸਿਰਫ ਗੁਰੂ ਘਰ ਵਿੱਚ ਹੀ ਸਜ ਸਕਦਾ ਹੈ। ਇਹ ਮੇਰੇ ਕਿਸ ਕੰਮ ਦਾ? ਚਲੋ ਮੈਂ ਤੁਹਾਡੀ ਮਜਬੂਰੀ ਦੇਖ ਕੇ ਅਤੇ ਇਸ ਦੀ ਕਾਰਾਗਰੀ ਦੇ ਚਾਰ ਲੱਖ ਰੁਪਏ ਤੁਹਾਨੂੰ ਦੇ ਸਕਦਾ, ਇਸ ਤੋਂ ਵੱਧ ਪੈਸਾ ਨਹੀਂ ਮੈਂ ਦੇ ਸਕਦਾ। ਜੱਸਾ ਜਾਣਦਾ ਸੀ ਕਿ ਇਹ ਘੱਟੋ ਘੱਟ ਦਸ ਪੰਦਰਾਂ ਲੱਖ ਦਾ ਹੋਵੇਗਾ, ਪਰ ਉਸ ਨੂੰ ਦੋ ਲੱਖ ਸ਼ੇਰੇ ਨੂੰ ਦੇਣੇ ਸਨ ਅਤੇ ਬਾਕੀ ਆਪਣੇ ਮਹੀਨਿਆਂ ਦੇ ਨਸ਼ੇ ਲਈ ਵੀ ਚਾਹੀਦੇ ਸੀ। ਚਾਰ ਲੱਖ ਉਸ ਵੇਲੇ ਉਸ ਨੂੰ ਚਾਰ ਕਰੋੜ ਲੱਗ ਰਹੇ ਸੀ।
ਉਹਨੇ ਤੁਰੰਤ ਹਾਂ ਕਰ ਦਿੱਤੀ, ਠੀਕ ਹੈ, ਤੇ ਪੈਸੇ ਕੱਢੋ, ਜਲਦੀ ਕਰੋ। ਸ਼ਰਾਫ ਨੇ ਅੱਖਾਂ ਝਪਕਦਿਆਂ ਹੀ ਨੋਟਾਂ ਦੀਆਂ ਗੱਡੀਆਂ ਕੱਢ ਲਈਆਂ, ਜੱਸੇ ਦੇ ਹੱਥ ਤੇ ਰੱਖ ਦਿੱਤੇ ਪੈਸੇ। ਜੱਸੇ ਨੇ ਆਪਣੇ ਪਿਓ ਦੀ ਸ਼ਰਧਾ, ਗੁਰੂ ਦੀ ਅਮਾਨਤ ਚਾਰ ਲੱਖ ਰੁਪਏ ਦੇ ਵਿੱਚ ਇੱਕ ਸੁਨਿਆਰੇ ਨੂੰ ਵੇਚ ਦਿੱਤੀ ਸੀ। ਜਿਵੇਂ ਹੀ ਇਹ ਪੈਸਾ ਹੱਥ ਆਇਆ, ਉਸਦਾ ਰਿਹਾ ਸਿਹਾ ਜਿਹੜਾ ਜ਼ਮੀਰ ਵੀ ਮਰ ਚੁੱਕਿਆ ਸੀ। ਉਸ ਦੀ ਨਸ਼ੇ ਦੀ ਤਲਬ ਜਾਗ ਗਈ। ਉਹ ਭੱਜਦਾ ਹੋਇਆ ਦੁਕਾਨ ਤੋਂ ਬਾਹਰ ਨਿਕਲਿਆ। ਉਸਨੇ ਸਭ ਤੋਂ ਪਹਿਲਾਂ ਸ਼ੇਰੇ ਡੀਲਰ ਨੂੰ ਫੋਨ ਕੀਤਾ, ਸ਼ੇਰਿਆ ਪੈਸੇ ਆ ਗਏ ਨੇ, ਆਪਣਾ ਦੋ ਲੱਖ ਰੁਪਇਆ ਲੈ ਕੇ ਫੜ ਲੈ, ਦੋ ਲੱਖ ਰੁਪਇਆ ਮੇਰੇ ਤੋਂ ਲੈ ਲੈ ਤੇ ਬਾਕੀ ਦੇ ਦੋ ਲੱਖ ਦਾ ਮੈਨੂੰ ਸਮਾਨ ਭੇਜ ਦੇ। ਅੱਜ ਸਭ ਤੋਂ ਵਧੀਆ ਅਤੇ ਸਭ ਤੋਂ ਵੱਧ ਮੈਂ ਅੱਜ ਰੱਜਣਾ ਚਾਹੁੰਦਾ ਹਾਂ। ਸ਼ੇਰੇ ਨੇ ਉਸ ਨੂੰ ਇੱਕ ਪਤਾ ਦੱਸਿਆ, ਅੰਮ੍ਰਿਤਸਰ ਦੀ ਉਹੀ ਹਨੇਰੀ ਗਲੀ, ਉਹੀ ਬੰਦ ਕਮਰਾ। ਤੇ ਹੁਣ ਕਹਾਣੀ ਜਿਹੜੀ ਹੈ ਉਹ ਇੱਥੇ ਇੱਕ ਬਹੁਤ ਵੱਡਾ ਮੋੜ ਲੈਂਦੀ ਹੈ। ਜੱਸਾ ਉਸ ਬਦਬੂਦਾਰ ਕਮਰੇ ਦੇ ਵਿੱਚ ਗਿਆ, ਉਸ ਗਲੀ ਦੇ ਵਿੱਚ ਜਾਂਦਾ ਹੈ ਜੋ ਸ਼ੇਰੇ ਵੱਲੋਂ ਦੱਸੀ ਗਈ ਸੀ। ਉਸ ਦੇ ਸਾਹਮਣੇ ਚਾਰ ਲੱਖ ਰੁਪਏ ਵਿੱਚੋਂ ਬਚੇ ਹੋਏ ਲੱਖਾਂ ਰੁਪਏ ਖਿਲਰੇ ਪਏ ਅਤੇ ਸਾਹਮਣੇ ਪਈ ਹੈ ਚਿੱਟੇ ਦੀ ਉਹ ਪੁੜੀ ਜਿਸ ਨੂੰ ਖਰੀਦਣ ਲਈ ਉਸਨੇ ਆਪਣੇ ਪਿਓ ਦਾ ਭਰੋਸਾ, ਆਪਣੀ ਮਾਂ ਦਾ ਪਿਆਰ ਅਤੇ ਗੁਰੂ ਦਾ ਪਵਿੱਤਰ ਰੁਮਾਲਾ ਸਾਹਿਬ ਵੀ ਵੇਚ ਦਿੱਤਾ ਸੀ। ਉਸ ਦਾ ਸਰੀਰ ਬੁਰੀ ਤਰ੍ਹਾਂ ਕੰਬ ਰਿਹਾ ਹੈ। ਪਿਛਲੇ ਕਈ ਘੰਟਿਆਂ ਤੋਂ ਉਸਨੇ ਨਸ਼ਾ ਨਹੀਂ ਕੀਤਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜੇ ਉਸਨੇ ਹੁਣ ਨਸ਼ਾ ਨਾ ਕੀਤਾ ਉਹ ਮਰ ਜਾਵੇਗਾ। ਉਸਨੇ ਸੋਚਿਆ ਬਸ ਇੱਕ ਵਾਰ, ਇਸ ਤੋਂ ਬਾਅਦ ਸਾਰੇ ਦੁੱਖ ਖਤਮ, ਸਾਰਾ ਕਰਜ਼ਾ ਲਹਿ ਗਿਆ। ਸ਼ੇਰੇ ਦਾ ਡਰ ਵੀ ਖਤਮ ਹੋ ਚੁੱਕਿਆ ਸੀ, ਹੁਣ ਕੋਈ ਚਿੰਤਾ ਨਹੀਂ। ਕੰਬਦੇ ਹੋਏ ਹੱਥਾਂ ਨਾਲ ਪੰਨੀ ਨੂੰ ਚੁੱਕਦਾ ਹੈ, ਲਾਈਟਰ ਨੂੰ ਉਸਦੇ ਹੱਥਾਂ ਨਾਲ ਚੁੱਕਦਾ ਹੈ। ਪੰਨੀ ਗਰਮ ਹੋਣ ਲੱਗਦੀ ਹੈ ਤੇ ਚਿੱਟਾ ਪਿਘਲ ਕੇ ਧੂੰਆਂ ਬਣਨ ਲੱਗਦਾ ਹੈ। ਉਹ ਉਸ ਜ਼ਹਿਰੀਲੇ ਧੂੰਏ ਨੂੰ ਆਪਣੇ ਅੰਦਰ ਖਿੱਚਦਾ ਹੈ। ਜਿਵੇਂ ਹੀ ਆਪਣਾ ਮੂੰਹ ਪੰਨੀ ਦੇ ਨੇੜੇ ਕਰਦਾ ਹੈ, ਠੀਕ ਉਸੇ ਪਲ ਐਸਾ ਕੰਮ ਹੁੰਦਾ ਹੈ। ਅਚਾਨਕ ਉਸ ਕਮਰੇ ਦੇ ਵਿੱਚ ਜਿੱਥੇ ਸੂਈ ਡਿੱਗਣ ਦੀ ਆਵਾਜ਼ ਨਹੀਂ ਸੀ, ਉਸ ਨੂੰ ਢੋਲਕੀ ਤੇ ਛਣਕਾਰ ਤੇ ਇੱਕ ਬਹੁਤ ਹੀ ਜਾਣੀ ਪਛਾਣੀ ਦਰਦ ਭਰੀ ਆਵਾਜ਼ ਸੁਣਾਈ ਦਿੱਤੀ, ਜੋ ਕਿ ਉਸ ਦੇ ਕੰਨਾਂ ਦੇ ਵਿੱਚ ਰਸ ਘੋਲ ਗਈ ਸੀ। ਕੀਰਤਨ ਦੀ ਧੁਨੀ ਮਹਿਸੂਸ ਕਰਦੇ ਹੋਏ, ਮੇਰਾ ਪਿਤਾ ਤੂੰ ਹੈ ਮੇਰਾ ਪਿਤਾ, ਤੁਧ ਬਿਨ ਕਵਨ ਵਖਾਣੈ। ਜੱਸਾ ਇੱਕਦਮ ਠਠੰਡਰ ਗਿਆ, ਜਿਵੇਂ ਕਿਸੇ ਨੇ ਉਸਦੇ ਸਿਰ ਤੇ ਹਥੌੜਾ ਮਾਰਿਆ ਹੋਵੇ। ਉਹਦੇ ਹੱਥੋਂ ਲਾਈਟਰ ਛੁੱਟ ਗਿਆ, ਜ਼ਮੀਨ ਤੇ ਡਿੱਗਿਆ। ਉਸਨੇ ਪਾਗਲਾਂ ਵਾਂਗ ਇੱਧਰ ਉੱਧਰ ਦੇਖਿਆ, ਕੌਣ ਹੈ, ਕੌਣ ਬੋਲ ਰਿਹਾ ਹੈ, ਕਿੱਥੇ ਕੀਰਤਨ ਹੋ ਰਿਹਾ, ਕਿੱਥੋਂ ਆਵਾਜ਼ ਆ ਰਹੀ ਹੈ। ਉਹ ਬੁਰੀ ਤਰ੍ਹਾਂ ਡਰ ਗਿਆ ਸੀ। ਉਹਨੂੰ ਲੱਗਿਆ ਸ਼ਾਇਦ ਨਸ਼ੇ ਦੀ ਤੋੜ ਕਰਕੇ ਉਹਦਾ ਦਿਮਾਗ ਖਰਾਬ ਹੋ ਗਿਆ ਆ, ਸ਼ਾਇਦ ਉਸ ਨੂੰ ਆਵਾਜ਼ਾਂ ਆ ਰਹੀਆਂ ਨੇ। ਆਵਾਜ਼ਾਂ ਲਗਾਤਾਰ ਆ ਰਹੀਆਂ ਸੀ, ਉਹੀ ਸ਼ਬਦ ਪੜ੍ਹਿਆ ਜਾ ਰਿਹਾ ਸੀ। ਉਹਨੂੰ ਅਹਿਸਾਸ ਹੋਇਆ, ਥੋੜ੍ਹਾ ਜਿਹਾ ਮਹਿਸੂਸ ਹੋਇਆ, ਆਵਾਜ਼ ਬਾਹਰੋਂ ਨਹੀਂ ਸਗੋਂ ਉਸਦੀ ਆਪਣੀ ਜੇਬ ਵਿੱਚੋਂ, ਉਸਦੇ ਮੋਬਾਈਲ ਫੋਨ ਦੇ ਵਿੱਚੋਂ ਆ ਰਹੀ ਸੀ। ਉਸਨੇ ਕੰਬਦੇ ਹੱਥਾਂ ਨਾਲ ਆਪਣੀ ਜੇਬ ਦੇ ਵਿੱਚ ਹੱਥ ਪਾਇਆ ਤੇ ਆਪਣਾ ਮੋਬਾਈਲ ਫੋਨ ਬਾਹਰ ਕੱਢਿਆ। ਫੋਨ ਦੀ ਸਕਰੀਨ ਜਗ ਰਹੀ ਸੀ, ਉਸਦੇ ਉੱਤੇ ਉਹਦੇ ਬਾਪੂ ਦਾ ਯੂਕੇ ਤੋਂ ਫੋਨ ਆ ਰਿਹਾ ਸੀ। ਉਹਦਾ ਪਿਓ ਸਰਤਾਜ ਸਿੰਘ ਉਸ ਨੂੰ ਯੂਕੇ ਤੋਂ ਫੋਨ ਕਰ ਰਿਹਾ ਸੀ। ਉਹ ਸ਼ਬਦ ਮੇਰਾ ਪਿਤਾ ਉਹ ਜੱਸੇ ਦਾ ਰਿੰਗਟੋਨ ਸੀ ਜੋ ਉਸਨੇ ਕਈ ਸਾਲ ਪਹਿਲਾਂ ਆਪਣੇ ਪਿਤਾ ਦੇ ਨੰਬਰ ਤੇ ਲਗਾਇਆ ਸੀ, ਜਦੋਂ ਉਹ ਅੰਮ੍ਰਿਤਧਾਰੀ ਸੀ। ਉਹ ਆਪਣੇ ਨਿਹੰਗ ਪਿਓ ਨੂੰ ਰੱਬ ਮੰਨਦਾ ਸੀ। ਅੱਜ ਠੀਕ ਉਸੇ ਪਲ ਜਦੋਂ ਉਹ ਆਪਣੇ ਪਿਓ ਦੀ ਸ਼ਰਧਾ ਨੂੰ ਵੇਚ ਕੇ ਉਸਦੇ ਪੈਸੇ ਦਾ ਨਸ਼ਾ ਕਰਨ ਲੱਗਿਆ ਸੀ, ਉਸੇ ਪਲ ਉਸਦੇ ਪਿਓ ਨੇ ਫੋਨ ਕਰ ਦਿੱਤਾ ਅਤੇ ਫੋਨ ਨੇ ਉਸ ਨੂੰ ਯਾਦ ਕਰਵਾ ਦਿੱਤਾ, ਮੇਰਾ ਪਿਤਾ ਤੂੰ ਹੈ ਮੇਰਾ ਪਿਤਾ। ਜੱਸਾ ਫੋਨ ਨੂੰ ਦੇਖਦਾ ਰਿਹਾ ਤੇ ਉਹ ਫੋਨ ਨੂੰ ਤੱਕਦਾ ਰਿਹਾ। ਉਹ ਧਾਹਾਂ ਮਾਰ ਕੇ ਹਿੱਕ ਪਿੱਟ ਪਿੱਟ ਕੇ ਰੋਣ ਲੱਗਿਆ। ਉਸਨੇ ਕੰਬਦੇ ਹੋਏ ਹੱਥਾਂ ਨਾਲ ਫੋਨ ਤੇ ਚੱਕਿਆ, ਹਾਂ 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 ਹਾਂਜੀ ਬਾਪੂ ਜੀ। ਅੱਗੋਂ ਸਰਤਾਜ ਸਿੰਘ ਦੀ ਸ਼ਾਂਤੀ ਨਿੱਘੀ ਆਵਾਜ਼ ਆਈ, ਪੁੱਤ ਜੱਸਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਮੈਂ ਇਹ ਪੁੱਛਣ ਲਈ ਫੋਨ ਕੀਤਾ ਸੀ ਕਿ ਤੂੰ Darbar Sahib ਪਹੁੰਚ ਗਿਆ ਪੁੱਤ, ਤੂੰ ਮੇਰੇ ਗੁਰੂ ਦਾ ਰੁਮਾਲਾ ਸਾਹਿਬ ਭੇਟ ਕਰ ਦਿੱਤਾ ਪੁੱਤ, ਮਨ ਨੂੰ ਬੜੀ ਸ਼ਾਂਤੀ ਮਿਲ ਰਹੀ ਹੈ, ਜਿਵੇਂ ਮੈਂ ਆਪ ਉਥੇ ਮੱਥਾ ਟੇਕ ਰਿਹਾ ਹੋਵਾਂ। ਇਹ ਸ਼ਬਦ ਸੁਣ ਕੇ ਜੱਸੇ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਸੀ। ਉਹ ਫੋਨ ਤੇ ਹੀ ਚੀਕਾਂ ਮਾਰਨ ਲੱਗ ਪਿਆ, ਬਾਪੂ ਜੀ ਮੈਨੂੰ ਮਾਫ ਕਰ ਦਿਓ, ਰੱਬ ਦੇ ਵਾਸਤੇ ਮੈਨੂੰ ਮਾਫ ਕਰ ਦਿਓ, ਤੁਹਾਡਾ ਮੈਂ ਗੁਨਾਹਗਾਰ ਹਾਂ, ਮੈਂ ਰੁਮਾਲਾ ਸਾਹਿਬ ਵੇਚ ਦਿੱਤਾ, ਮੈਂ ਪਾਪੀ ਹਾਂ, ਮੈਂ ਚਿੱਟਾ ਪੀਣ ਲੱਗ ਗਿਆ ਸੀ, ਮੈਂ ਤੁਹਾਡਾ ਭਰੋਸਾ ਵੇਚ ਦਿੱਤਾ ਆ। ਉਸਨੇ ਫੋਨ ਜ਼ਮੀਨ ਤੇ ਮਾਰਿਆ, ਉਹ ਪਾਗਲਾਂ ਵਾਂਗ ਉੱਠਿਆ, ਉਸਨੇ ਨਸ਼ੇ ਦੀ ਪੁੜੀ ਨੂੰ ਪੈਰਾਂ ਹੇਠ ਮਸਲ ਦਿੱਤਾ, ਉਹਨੇ ਨੋਟਾਂ ਦੀਆਂ ਗੱਡੀਆਂ ਨੂੰ ਲੱਤ ਮਾਰੀ, ਨਹੀਂ ਚਾਹੀਦਾ ਮੈਨੂੰ ਇਹ ਪੈਸਾ, ਮੈਨੂੰ ਮੇਰਾ ਬਾਪੂ ਚਾਹੀਦਾ, ਮੈਂ ਆਪਣੇ ਪਿਓ ਦਾ ਭਰੋਸਾ ਤੋੜ ਦਿੱਤਾ ਆ। ਉਹ ਉਸ ਕਮਰੇ ਦੇ ਵਿੱਚੋਂ ਚੀਕਦਾ ਹੋਇਆ ਬਾਹਰ ਭੱਜਿਆ। ਉਹ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਨੰਗੇ ਪੈਰੀ ਭੱਜਿਆ। ਉਹਨੂੰ ਕੁਝ ਹੋਸ਼ ਨਹੀਂ ਸੀ, ਉਹ ਬਸ ਰੋ ਰਿਹਾ ਸੀ ਅਤੇ ਭੱਜ ਰਿਹਾ ਸੀ। ਭੱਜਦਾ ਭੱਜਦਾ ਉਹ ਪਤਾ ਨਹੀਂ ਕਦੋਂ ਸ੍ਰੀ Darbar Sahib ਦੇ ਘੰਟਾ ਘਰ ਦਰਵਾਜ਼ੇ ਤੇ ਪਹੁੰਚਿਆ। ਰਾਤ ਦਾ ਸਮਾਂ ਹੋ ਚੁੱਕਿਆ ਸੀ। ਉਹ ਉੱਥੇ ਹੀ ਪੌੜੀਆਂ ਤੇ ਡਿੱਗ ਪੈਂਦਾ। ਉਸ ਕੋਲ ਹੁਣ ਨਾ ਤਾਂ ਰੁਮਾਲਾ ਸਾਹਿਬ ਸੀ ਨਾ ਪੈਸੇ। ਉਹ ਆਪਣੇ ਗੁਰੂ ਦੇ ਦਰ ਤੇ ਖਾਲੀ ਹੱਥ ਇੱਕ ਪਾਪੀ ਬਣ ਕੇ ਪਹੁੰਚਿਆ ਸੀ। ਉਹਨੇ Darbar Sahib ਵੱਲ ਦੇਖਿਆ ਅਤੇ ਰੋਇਆ, ਵਾਹਿਗੁਰੂ ਮੈਨੂੰ ਚੁੱਕ ਲੈ, ਮੇਰਾ ਜੀਣ ਨੂੰ ਹੁਣ ਮਨ ਨਹੀਂ ਕਰਦਾ। ਮੈਂ ਆਪਣੇ ਪਿਓ ਦਾ ਭਰੋਸਾ ਵੀ ਜਿਹੜਾ ਹੈ ਤੋੜ ਦਿੱਤਾ ਹੈ, ਮੈਂ ਆਪਣੇ ਪਿਓ ਦਾ ਭਰੋਸਾ ਵੀ ਗਵਾ ਲਿਆ ਹੈ, ਹੁਣ ਮੈਨੂੰ ਆਪਣੇ ਪਾਸ ਬੁਲਾ ਲੈ, ਮੈਂ ਜਿਉਣਾ ਨਹੀਂ ਚਾਹੁੰਦਾ। ਸਾਰੀ ਰਾਤ ਉੱਥੇ ਹੀ ਪੌੜੀਆਂ ਤੇ ਬੈਠਾ ਰੋਂਦਾ ਰਿਹਾ। ਠੰਡੀ ਹਵਾ, ਗੁਰਬਾਣੀ ਦਾ ਕੀਰਤਨ ਹੌਲੀ-ਹੌਲੀ ਉਸਦੇ ਅੰਦਰ ਦੇ ਜ਼ਹਿਰ ਨੂੰ ਕੱਟ ਰਿਹਾ ਸੀ, ਉਹ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ। ਅੰਮ੍ਰਿਤ ਵੇਲਾ ਹੋਇਆ, ਸਰੋਵਰ ਦੇ ਵਿੱਚ ਇਸ਼ਨਾਨ ਉਸਨੇ ਕੀਤਾ, ਇੱਕ ਫੈਸਲਾ ਲਿਆ, ਨਹੀਂ ਮੈਂ ਮਰਾਂਗਾ ਨਹੀਂ, ਮੈਂ ਆਪਣੇ ਪਿਓ ਦੀ ਇੱਜ਼ਤ, ਉਸਦੀ ਅਮਾਨਤ ਵਾਪਸ ਲੈ ਕੇ ਆਵਾਂਗਾ। ਉਹ ਵਾਪਸ ਉਸੇ ਗਲੀ ਵਿੱਚ ਜਾਂਦਾ ਹੈ, ਉਸੇ ਕਮਰੇ ਵਿੱਚ ਜਾਂਦਾ ਹੈ। ਰੱਬ ਦੀ ਕਰਨੀ, ਉਹ ਪੈਸੇ ਉੱਥੇ ਹੀ ਖਿਲਰੇ ਪਏ ਸੀ, ਕਿਸੇ ਨੇ ਉਹਨਾਂ ਨੂੰ ਹੱਥ ਨਹੀਂ ਸੀ ਲਗਾਇਆ। ਉਸਨੇ ਉਹ ਸਾਰੇ ਚਾਰ ਲੱਖ ਰੁਪਏ ਚੁੱਕੇ, ਸਿੱਧਾ ਉਸ ਸ਼ਰਾਫ ਦੀ ਦੁਕਾਨ ਤੇ ਪਹੁੰਚਿਆ, ਉਸ ਜਵੈਲਰ ਦੀ ਦੁਕਾਨ ਤੇ ਜਿੱਥੇ ਰੁਮਾਲਾ ਸਾਹਿਬ ਵੇਚਿਆ ਸੀ, ਉੱਥੇ ਹੀ ਗਿਆ। ਜੱਸੇ ਨੂੰ ਦੁਬਾਰਾ ਦੇਖ ਕੇ ਉਹ ਜਿਹੜਾ ਸੁਨਿਆਰ ਸੀ ਘਬਰਾ ਗਿਆ, ਕੀ ਗੱਲ ਹੋਈ, ਹੋਰ ਪੈਸੇ ਚਾਹੀਦੇ ਨੇ? ਜੱਸੇ ਨੇ ਨੋਟਾਂ ਦਾ ਢੇਰ ਉਸਦੇ ਮੇਜ਼ ਤੇ ਮਾਰਿਆ, ਮੈਨੂੰ ਪੈਸੇ ਨਹੀਂ, ਮੈਨੂੰ ਮੇਰੇ ਗੁਰੂ ਦਾ ਰੁਮਾਲਾ ਸਾਹਿਬ ਵਾਪਸ ਚਾਹੀਦਾ, ਆ ਲੈ ਆਪਣੇ ਚਾਰ ਲੱਖ ਰੁਪਏ। ਤੇ ਉਹ ਜਵੈਲਰ ਲਾਲਚੀ ਸੀ, ਉਹ ਹੱਸਿਆ, ਵੇਚਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ ਭਾਈ ਸਾਹਿਬ, ਨਾਲੇ ਹੁਣ ਤਾਂ ਇਸ ਦੀ ਕੀਮਤ ਪੰਜ ਲੱਖ ਹੋ ਗਈ ਹੈ, ਸੌਦਾ ਹੋ ਗਿਆ, ਗੱਲ ਖਤਮ। ਜੱਸੇ ਨੇ ਆਪਣੀ ਜੇਬ ਵਿੱਚੋਂ ਮਹਿੰਗਾ ਮੋਬਾਈਲ ਫੋਨ ਕੱਢਿਆ, ਆਪਣੇ ਹੱਥੋਂ ਸੋਨੇ ਦੀ ਘੜੀ ਲਾਹੀ ਅਤੇ ਮੇਜ਼ ਤੇ ਰੱਖ ਦਿੱਤੀ। ਉਸ ਦੀਆਂ ਅੱਖਾਂ ਵਿੱਚ ਹੁਣ ਨਸ਼ੇ ਦੀ ਤਲਬ ਨਹੀਂ, ਇੱਕ ਅਜੀਬ ਜਿਹਾ ਰੋਹਬ ਸੀ। ਆ ਵੀ ਰੱਖ ਲੈ, ਇਹ ਵੀ ਪੰਜਾਹ ਹਜ਼ਾਰ ਦੇ ਹੋਣਗੇ, ਪਰ ਜੇ ਅੱਜ ਤੂੰ ਮੈਨੂੰ ਮੇਰੇ ਬਾਪੂ ਦੀ ਇੱਜ਼ਤ, ਮੇਰਾ ਰੁਮਾਲਾ ਸਾਹਿਬ ਵਾਪਸ ਨਾ ਕੀਤਾ ਤਾਂ ਯਾਦ ਰੱਖੀਂ, ਗੁਰੂ ਰਾਮਦਾਸ ਦੇ ਘਰ ਬੈਠ ਕੇ ਬੇਈਮਾਨੀ ਕਰਨ ਦਾ ਚੰਗਾ ਫਲ ਨਹੀਂ ਹੋਵੇਗਾ। ਸ਼ਰਾਫ ਨੇ ਜਦੋਂ ਜੱਸੇ ਦੀਆਂ ਅੱਖਾਂ ਵਿੱਚ ਇਹ ਬਦਲਾਅ ਅਤੇ ਦ੍ਰਿੜਤਾ ਦੇਖੀ ਤਾਂ ਉਹ ਡਰ ਗਿਆ। ਸੁਨਿਆਰੇ ਨੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਦੇਖੀ। ਉਸ ਨੂੰ ਲੱਗਿਆ ਕਿ ਇਹ ਮਾਮਲਾ ਵਿਗੜ ਸਕਦਾ ਹੈ। ਉਸਨੇ ਚੁੱਪਚਾਪ ਗੱਲੇ ਵਿੱਚੋਂ ਰੁਮਾਲਾ ਸਾਹਿਬ ਕੱਢਿਆ ਅਤੇ ਜੱਸੇ ਨੂੰ ਦੇ ਦਿੱਤਾ ਅਤੇ ਪੈਸੇ ਜਿਹੜੇ ਸੀ ਉਹ ਉੱਥੋਂ ਚੁੱਕ ਲਏ। ਜੱਸੇ ਨੇ ਉਸ ਪਵਿੱਤਰ ਰੁਮਾਲਾ ਸਾਹਿਬ ਨੂੰ ਚੁੱਕਿਆ, ਆਪਣੀ ਛਾਤੀ ਨਾਲ ਲਗਾਇਆ, ਬੱਚਿਆਂ ਵਾਂਗ ਰੋਣ ਲੱਗ ਪਿਆ ਤੇ ਭੱਜ ਕੇ ਉਸੇ ਵੇਲੇ ਸ੍ਰੀ Darbar Sahib ਪਹੁੰਚਿਆ। ਉਹਨੇ ਰੁਮਾਲਾ ਸਾਹਿਬ ਮੱਥੇ ਤੇ ਲਗਾਇਆ ਤੇ ਗੁਰੂ ਰਾਮਦਾਸ ਜੀ ਦੇ ਦਰ ਤੇ ਆ ਕੇ ਭੇਟ ਕੀਤਾ, ਅਦਬ ਸਤਿਕਾਰ ਦੇ ਨਾਲ। ਉੱਥੇ ਉਹਨੇ ਖੜ੍ਹ ਕੇ ਹੀ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੇਰੀ ਮੱਤ ਮਾਰੀ ਗਈ ਸੀ, ਮੈਂ ਤੇਰਾ ਗੁਨਾਹਗਾਰ ਹਾਂ, ਪਰ ਅੱਜ ਤੂੰ ਆਪ ਹੀ ਮੇਰੇ ਪਿਓ ਦੇ ਰੂਪ ਦੇ ਵਿੱਚ ਮੈਨੂੰ ਬਚਾ ਲਿਆ। ਮੇਰੇ ਪਿਓ ਦਾ ਭਰੋਸਾ ਬਚਾਉਣ ਲਈ ਤੇਰਾ ਧੰਨਵਾਦ। ਅੱਜ ਤੋਂ ਇਹ ਨਸ਼ਾ ਬੰਦ, ਮੈਨੂੰ ਤਾਕਤ ਦੇਵੀਂ ਕਿ ਮੈਂ ਤੇਰੇ ਰਾਹ ਤੇ ਚੱਲ ਸਕਾਂ। ਉਸੇ ਦਿਨ ਜੱਸੇ ਨੇ ਆਪਣੇ ਪਿਓ ਨੂੰ ਫੋਨ ਨਹੀਂ ਕੀਤਾ। ਉਹ Darbar Sahib ਤੋਂ ਸਿੱਧਾ ਨਸ਼ਾ ਛਡਾਊ ਕੇਂਦਰ ਚਲਿਆ ਗਿਆ, ਜਿੱਥੇ ਜਾ ਕੇ ਉਹ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਹੋਇਆ। ਹਾਂਜੀ ਦੋਸਤੋ, ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਨਸ਼ਾ, ਖਾਸ ਕਰਕੇ ਚਿੱਟਾ, ਸਾਡਾ ਸਭ ਕੁਝ ਖੋਹ ਸਕਦਾ ਹੈ, ਸਾਡਾ ਪਰਿਵਾਰ, ਸਾਡੀ ਇੱਜ਼ਤ, ਸਾਡਾ ਧਰਮ ਅਤੇ ਸਾਡਾ ਜ਼ਮੀਰ ਵੀ। ਜੱਸਾ ਤਾਂ ਗੁਰੂ ਦੀ ਅਮਾਨਤ ਵੇਚਣ ਤੱਕ ਚਲਾ ਗਿਆ ਸੀ, ਪਰ ਐਸਾ ਕੰਮ ਕੀ ਹੋਇਆ ਕਿ ਕੋਈ ਚਮਤਕਾਰ ਜਾਂ ਕੋਈ ਭੂਤ ਪ੍ਰੇਤ ਨਹੀਂ, ਐਸਾ ਕੰਮ ਸੀ ਉਸ ਪਿਓ ਦੀ ਸ਼ਰਧਾ ਜਿਸਨੇ ਹਜ਼ਾਰਾਂ ਮੀਲ ਦੂਰ ਬੈਠ ਕੇ ਵੀ ਆਪਣੇ ਪੁੱਤਰ ਨੂੰ ਠੀਕ ਉਸੇ ਪਲ ਫੋਨ ਕੀਤਾ। ਚਮਤਕਾਰ ਸੀ ਉਹ ਗੁਰੂ ਦਾ ਸ਼ਬਦ ਮੇਰਾ ਪਿਤਾ, ਜੋ ਉਸਦੇ ਪਿਓ ਨੇ ਨਹੀਂ, ਜੱਸੇ ਨੇ ਖੁਦ ਸਾਲਾਂ ਪਹਿਲਾਂ ਆਪਣੇ ਫੋਨ ਤੇ ਲਗਾਇਆ ਸੀ। ਉਸਦੇ ਅੰਦਰ ਹੀ ਚੰਗਿਆਈ ਸੀ, ਉਸਦੀ ਗੁਰਸਿੱਖੀ ਸੀ ਜੋ ਮਰ ਚੁੱਕੀ ਸੀ, ਪਰ ਅੱਜ ਉਸ ਸ਼ਬਦ ਨੇ ਉਸ ਨੂੰ ਦੁਬਾਰਾ ਜਿਉਂਦਾ ਕਰ ਦਿੱਤਾ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਗੁਰਬਾਣੀ ਅਤੇ ਮਾਪਿਆਂ ਦਾ ਭਰੋਸਾ ਸਾਨੂੰ ਮੌਤ ਦੇ ਮੂੰਹੋਂ ਵੀ ਵਾਪਸ ਲਿਆ ਸਕਦਾ ਹੈ। ਕਈ ਮਹੀਨਿਆਂ ਬਾਅਦ ਜਦੋਂ ਜੱਸਾ ਨਸ਼ਾ ਛਡਾਊ ਕੇਂਦਰ ਤੋਂ ਠੀਕ ਹੋ ਕੇ ਬਾਹਰ ਆਇਆ, ਤਦ ਉਸਨੇ ਆਪਣੇ ਪਿਤਾ ਸਰਤਾਜ ਸਿੰਘ ਨੂੰ ਫੋਨ ਕੀਤਾ, ਸਾਰੀ ਸੱਚਾਈ ਦੱਸੀ। ਸਰਤਾਜ ਸਿੰਘ ਨੇ ਸਭ ਸੁਣਿਆ ਅਤੇ ਅੱਗੋਂ ਸਿਰਫ ਇਹੀ ਕਿਹਾ, ਪੁੱਤ, ਧੰਨ ਗੁਰੂ ਰਾਮਦਾਸ ਜੀ, ਉਹਨਾਂ ਨੇ ਮੇਰਾ ਰੁਮਾਲਾ ਸਾਹਿਬ ਵੀ ਕਬੂਲ ਕਰ ਲਿਆ ਤੇ ਮੇਰਾ ਪੁੱਤ ਵੀ ਮੈਨੂੰ ਵਾਪਸ ਮੋੜ ਦਿੱਤਾ ਹੈ। ਅੱਜ ਜੱਸਾ ਇੱਕ ਨਵੀਂ ਜ਼ਿੰਦਗੀ ਜੀ ਰਿਹਾ ਹੈ, ਆਪਣੇ ਪਿਤਾ ਦੇ ਕਾਰੋਬਾਰ ਵਿੱਚ ਹੱਥ ਵਟਾ ਰਿਹਾ ਹੈ, ਹਰ ਉਸ ਨੌਜਵਾਨ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਦੀ ਸਿੱਖਿਆ ਦੇ ਰਿਹਾ ਹੈ ਜਿੱਥੇ ਉਹ ਖੁਦ ਫਸਿਆ ਹੋਇਆ ਸੀ। ਤੁਹਾਨੂੰ ਅੱਜ ਇਹ ਕਹਾਣੀ ਕਿਵੇਂ ਲੱਗੀ, ਕੀ ਤੁਹਾਡੀ ਰਾਏ ਹੈ, ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਅਜਿਹਾ ਕੋਈ ਨੌਜਵਾਨ ਹੈ ਜੋ ਨਸ਼ੇ ਦੀ ਦਲਦਲ ਵਿੱਚ ਧਸਿਆ ਹੋਇਆ ਹੈ, ਉਸ ਨੂੰ ਇਹ ਕਹਾਣੀ ਜ਼ਰੂਰ ਸੁਣਾਓ। ਕਮੈਂਟ ਵਿੱਚ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।